Star Asia ਦੇਖਣ ਵਾਲੇ ਮੇਰੇ ਸੱਜਣਾ ਮਿੱਤਰਾਂ ਦਾ ਸਾਰਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਸ ਕਰਦਾ ਸਾਰੇ ਦੇ ਸਾਰੇ ਬਿਲਕੁਲ ਠੀਕ ਠਾਕ ਹੋਣਗੇ। ਅੱਜ ਫਿਰ ਇੱਕ ਖਾਸ ਮੁੱਦੇ ਨੂੰ ਲੈ ਕੇ ਲਾਈਵ ਹੋਣ ਜਾ ਰਿਹਾ। ਮੁੱਦਾ Punjab ਦੀ ਕਿਸਾਨੀ ਨਾਲ ਸੰਬੰਧਿਤ ਹੈ, ਮੁੱਦਾ Punjab ਦੇ ਦੁਕਾਨਦਾਰਾਂ ਨਾਲ ਸੰਬੰਧਿਤ ਹੈ, ਮੁੱਦਾ Punjab ਦੇ ਲੋਕਾਂ ਨਾਲ ਸੰਬੰਧਿਤ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਲਦੀ ਤੋਂ ਜਲਦੀ ਮੇਰੇ ਚੈਨਲ ਨਾਲ ਜੁੜ ਜਾਓ। ਕੁਛ ਕੁ ਵਿਚਾਰਾਂ ਕਰਨੀਆਂ ਨੇ, ਬਹੁਤ ਅਹਿਮ ਵਿਚਾਰਾਂ ਨੇ। ਸੋ ਜਿੰਨੀ ਜਲਦੀ ਜੁੜ ਜਾਓਗੇ, ਉਨੀ ਜਲਦੀ, ਕਿਉਂਕਿ ਕਈ ਵਾਰ ਬਹੁਤ ਸਾਰੀਆਂ ਗੱਲਾਂ ਛੁੱਟ ਜਾਂਦੀਆਂ ਨੇ ਜਿਹੜੀਆਂ ਬਹੁਤ ਅਹਿਮ ਨੇ ਸਾਡੇ ਵਾਸਤੇ। ਸੋ ਅੱਜ ਕੱਲ੍ਹ ਜਿਸ ਤਰ੍ਹਾਂ ਕਣਕ ਦਾ ਸੀਜ਼ਨ ਚੱਲ ਰਿਹਾ ਹੈ, ਕਣਕ ਦੀ ਕਟਾਈ ਚੱਲ ਰਹੀ ਹੈ, ਸਾਡੇ ਜਿਹੜੇ ਕਿਸਾਨ ਭਰਾ ਨੇ, ਜੱਟ ਭਰਾ ਨੇ, ਉਹ ਆਪਣੀਆਂ ਫਸਲਾਂ ਨੂੰ ਸਾਂਭਣ ਦੀ ਤਿਆਰੀ ਦੇ ਵਿੱਚ ਲੱਗੇ ਨੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇਸ ਵਾਰ ਸਾਰੇ Punjab ਦੇ ਵਿੱਚ ਜੱਟਾਂ ਦੀ, ਕਿਸਾਨਾਂ ਦੀ ਆਪਣੀ ਪੁੱਤਾਂ ਵਰਗੀ ਪਾਲੀ ਹੋਈ ਫਸਲ ਨੂੰ ਬਹੁਤ ਸਾਰੀਆਂ ਥਾਵਾਂ ਤੇ ਅੱਗਾਂ ਲੱਗ ਰਹੀਆਂ ਨੇ। ਇਹ ਕੋਈ ਸਾਜ਼ਿਸ਼ ਹੈ ਜਾਂ ਅਣਗਹਿਲੀ ਆ, ਇਹ ਤਾਂ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਹੈ ਅਫਸੋਸਜਨਕ ਹੈ। ਸੋ ਕਣਕ ਨਾਲ ਹੀ ਸੰਬੰਧਿਤ ਗੱਲ ਹੈ ਜੋ ਇਸ ਸਮੇਂ ਭਾਰਤ ਦੇ ਵਿੱਚ ਤੇ ਖਾਸ ਕਰ ਵਰਲਡ ਲੈਵਲ ਤੇ ਜੋ ਕੁਝ ਨਵਾਂ ਵਾਪਰਨ ਜਾ ਰਿਹਾ, ਉਹ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸੋ ਇਹ ਆਸ ਹੈ ਕਿ ਆਪਾਂ ਜਿਸ ਵਿਸ਼ੇ ਤੇ ਅੱਜ ਮੈਂ ਗੱਲ ਕਰਨੀ ਚਾਹੁੰਦਾ, ਤੁਹਾਨੂੰ ਪਸੰਦ ਵੀ ਆਏਗੀ। ਜਿੱਥੇ ਕਿਤੇ ਲੱਗਦਾ ਹੋਵੇ ਕਿ ਗਲਤੀ ਆ, ਕਮੈਂਟ ਕਰਕੇ ਵੀ ਦੱਸਣਾ, ਕਿਉਂਕਿ Punjab ਦੇ ਵਿੱਚ ਜਿਹੜੀ ਕਣਕ ਦੀ ਫਸਲ ਆ, ਇਹ ਸਾਡੇ ਜੱਟ ਭਰਾਵਾਂ ਵਾਸਤੇ ਇੱਕ ਸੋਨੇ ਵਰਗਾ ਹੈ, ਸੋਨੇ ਵਾਂਗ। ਪਰ ਜੋ ਫਸਲ ਦੀ ਅੱਜ ਹਾਲਾਤ ਹੈ, ਇਸ ਸੋਨੇ ਦੀ ਅਗਾਂਹ ਜੋ ਹਾਲਾਤ ਬਣਨ ਜਾ ਰਹੀ ਹੈ, ਉਹਦੇ ਸੰਬੰਧੀ ਵਿਚਾਰ ਨੇ। ਸੋ ਜਿਹੜਾ ਬਹੁਤ ਕੁਝ ਨੈਸ਼ਨਲ ਮੀਡੀਆ ਦੇ ਉੱਤੇ ਅਖਬਾਰਾਂ ਨੇ ਕੁਝ ਖਬਰਾਂ ਜਿਹੜੀਆਂ ਨੇ ਕੱਲ੍ਹ ਤੇ ਅੱਜ ਪ੍ਰਸਾਰਿਤ ਹੋਈਆਂ ਨੇ, ਸਭ ਤੋਂ ਅਹਿਮ ਪਹਿਲੀ ਗੱਲ ਜਿਹੜੀ ਹੈ ਕਿ ਪਿਛਲੇ ਸਾਲਾਂ ਨਾਲੋਂ ਇਸ ਵਾਰ ਜਿਹੜੀ ਆ ਉਹ ਪ੍ਰਾਈਵੇਟ ਕੰਪਨੀਆਂ ਨੇ Punjab ਦੇ ਵਿੱਚ ਕਣਕ ਦੀ ਖਰੀਦ ਵੱਧ ਕੀਤੀ ਆ। ਇੱਕ ਅਹਿਮ ਮੁੱਦਾ ਹੈ। ਪਿਛਲੇ ਸਾਲਾਂ ਤੱਕ ਇਹ ਕਣਕ ਦੀ ਖਰੀਦ ਜਿਹੜੀ ਟੋਟਲ ਸਾਡੀ ਕਣਕ ਮੰਡੀਆਂ 'ਚ ਆਉਂਦੀ ਸੀ, ਉਹਦਾ 3% ਹੁੰਦੀ ਸੀ, ਪਰ ਹੁਣ ਤੱਕ ਇਹ 10% ਹੋ ਚੁੱਕੀ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਵਧਣ ਦੀ ਸੰਭਾਵਨਾ ਹੈ। ਸਾਡੇ ਵਾਸਤੇ ਖਾਸ ਵਿਸ਼ਾ ਇਸ ਕਰਕੇ ਵੀ ਆ ਕਿ ਸਾਡੇ ਕਿਸਾਨ ਭਰਾਵਾਂ ਨੇ ਇੱਕ ਲੰਮਾ ਸੰਘਰਸ਼ ਕੀਤਾ ਦਿੱਲੀ ਦੇ ਵਿੱਚ ਜਾ ਕੇ, Punjab ਦੇ ਵਿੱਚ ਵੀ ਕੀਤਾ। ਬੜੇ ਬੁਰੇ ਢੰਗ ਦੇ ਨਾਲ ਸਰਕਾਰਾਂ ਨੇ ਇਸ ਸੰਘਰਸ਼ ਨੂੰ ਫੇਲ ਕੀਤਾ, ਫੇਲ ਕਰਨ ਦੇ ਯਤਨ ਕੀਤੇ। ਕੁਝ ਹੱਕ ਸਨ ਕਿਸਾਨਾਂ ਦੇ, ਔਰ ਇਕੱਲੇ ਕਿਸਾਨਾਂ ਦੇ ਨਹੀਂ ਸਨ, ਦੁਕਾਨਦਾਰਾਂ ਦੇ, ਮਜ਼ਦੂਰਾਂ ਦੇ, ਸਾਰਿਆਂ ਦੇ ਹਿੱਤ ਦੇ ਨਾਲ ਜੁੜੇ ਹੋਏ ਸਨ। ਸੋ 3% ਤੋਂ ਪ੍ਰਾਈਵੇਟ ਕੰਪਨੀਆਂ ਜਿਹੜੀ ਹੁਣ ਤੱਕ ਖਰੀਦ ਕਰਦੀਆਂ ਸੀ, ਇਸ ਵਾਰ ਹੁਣ ਤੱਕ 10% ਵੱਧ ਗਈ ਆ। ਅਜੇ 10 ਕੁ ਦਿਨ ਹੋਰ ਜਿਹੜਾ ਇਹ ਸੀਜ਼ਨ ਚੱਲੇਗਾ ਕਣਕ ਦਾ, ਇਸ ਅਪ੍ਰੈਲ ਦੇ ਅਖੀਰ ਤੱਕ ਤਾਂ ਘੱਟੋ ਘੱਟ ਚੱਲੇਗਾ। ਤੇ ਉਸ ਸਮੇਂ ਦੌਰਾਨ ਕਿੰਨੀਆਂ ਪ੍ਰਾਈਵੇਟ ਕੰਪਨੀਆਂ ਵੱਲੋਂ ਇਹ ਖਰੀਦ ਕੀਤੀ ਜਾਂਦੀ ਆ, ਇਹ ਪੂਰਾ ਉਸ ਸਮੇਂ ਸਾਹਮਣੇ ਆਵੇਗੀ। ਸੋ ਇਹ ਜੇ ਆਪਾਂ ਉੱਪਰੀ ਨਜ਼ਰ ਦੇਖੀਏ ਤੇ ਇਸ ਤਰ੍ਹਾਂ ਨਹੀਂ ਲੱਗਦਾ ਵੀ ਜੇ ਪ੍ਰਾਈਵੇਟ ਕੰਪਨੀਆਂ ਕਣਕ ਦੀ ਖਰੀਦ ਕਰ ਗਈਆਂ ਤੇ ਫੇਰ ਕੀ ਹੋ ਗਿਆ। ਪਰ ਜੇ ਆਪਾਂ ਇਹਨੂੰ ਡੂੰਘਾਈ ਨਾਲ ਸੋਚੀਏ ਤੇ Punjab ਦੇ ਮੰਡੀਕਰਨ ਬੋਰਡ ਦੇ ਵਿੱਚ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਆਉਣ ਵਾਲੇ ਸਮੇਂ ਦੇ ਵਿੱਚ ਬਣਦਾ ਜਾ ਰਿਹਾ। ਕਿਉਂ ਪਹਿਲਾਂ ਜਿਸ ਤਰ੍ਹਾਂ ਸਾਡੇ Punjab ਦੇ ਵਿੱਚ ਇੱਕ Adani ਗਰੁੱਪ ਨੇ ਆਪਣੇ ਸ਼ੈਲੋ ਗੋਦਾਮ ਬਣਾਏ ਨੇ, ਜਿਹੜੇ ਲੱਖਾਂ ਟਨ ਕਣਕ ਉੱਥੇ ਸਟੋਰ ਹੋ ਸਕਦੀ ਆ। ਹਾਲੇ ਤੱਕ pungrain ਹੋ ਗਿਆ ਜਾਂ markfed ਹੋ ਗਿਆ, ਇਹਨਾਂ ਵੱਲੋਂ ਕਿਸੇ ਤਰ੍ਹਾਂ ਵੀ ਅਫੀਸ਼ੀਅਲੀ ਕੋਈ ਬਿਆਨ ਜਾਰੀ ਕਰਕੇ ਇਹ ਨਹੀਂ ਦੱਸਿਆ ਜਾ ਰਿਹਾ ਕਿ ਇਸ ਵਾਰ Punjab ਦੀਆਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹਨਾਂ ਨੇ ਕਿੰਨੀ ਕੁ ਖਰੀਦ ਕੀਤੀ ਆ। ਪਰ ਜੋ ਮੀਡੀਆ ਰਾਹੀਂ ਸਾਹਮਣੇ ਆਇਆ ਕਿ ਹੁਣ ਤੱਕ 10% ਖਰੀਦ ਹੋ ਚੁੱਕੀ ਆ, ਤੇ ਕੁਝ ਹੋਰ ਵੀ ਭਰੋਸੇਯੋਗ ਸੂਤਰਾਂ ਦੇ ਅਨੁਸਾਰ ਜਿਹੜੀਆਂ Punjab ਦੀਆਂ ਕੱਚੀਆਂ ਮੰਡੀਆਂ, ਉਹਨਾਂ ਦੇ ਜਿਹੜੇ ਵਪਾਰੀ ਨੇ ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਇਸ ਵਾਰ ਕਣਕ ਜਿਹੜੀ ਆ ਉਹ Adani ਦੇ ਗੋਦਾਮਾਂ ਦੇ ਵਿੱਚ ਪਹੁੰਚਾਈ ਆ। ਹਾਲਾਂਕਿ ਇਹਦੀ ਗੱਲ ਦੀ ਅਜੇ ਪੂਰੀ ਤਰ੍ਹਾਂ ਪੁਸ਼ਟੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਏਗੀ। ਕੱਚੀਆਂ ਤੇ ਪੱਕੀਆਂ ਮੰਡੀਆਂ, ਜਿਸ ਤਰ੍ਹਾਂ ਪੱਕੀਆਂ ਮੰਡੀਆਂ ਸਾਡੇ ਬਟਾਲੇ ਦੇ ਵਿੱਚ ਪੱਕੀ mandi ਏ, ਮਾਰਕੀਟ ਕਮੇਟੀ ਦਾ ਦਫ਼ਤਰ ਵੀ ਆ, ਤੇ ਕੱਚੀਆਂ ਮੰਡੀਆਂ ਜਿਸ ਤਰ੍ਹਾਂ ਕਸਬਿਆਂ ਦੀਆਂ ਬਣ ਜਾਂਦੀਆਂ ਨੇ, ਪ੍ਰਾਈਵੇਟ ਤੌਰ ਤੇ ਉੱਥੇ ਜਿਹੜੀ ਫਸਲ ਖਰੀਦੀ ਜਾਂਦੀ ਹੈ। ਔਰ ਇਸ ਵਾਰ ਉਹ ਜਿਹੜੇ ਪ੍ਰਾਈਵੇਟ ਨੇ ਉਹਨਾਂ ਨੇ ਬਹੁਤ ਵੱਡੀ ਪੱਧਰ ਤੇ ਜਿਹੜੀ ਕਣਕ ਆ ਉਹ ਸ਼ੈਲੋ ਗੋਦਾਮਾਂ ਦੇ ਵਿੱਚ ਪਹੁੰਚਾਈ ਹੈ। ਕੁਝ ਖਬਰਾਂ ਇਹ ਵੀ ਆ ਰਹੀਆਂ ਨੇ ਕਿ Punjab ਮੰਡੀਕਰਨ ਬੋਰਡ ਜਿਹੜਾ ਉਹਨੇ ਸ਼ੈਲੋ ਦੇ ਨਾਲ ਜਿਹੜਾ, ਹਾਲਾਂਕਿ ਆਪਾਂ ਇਹਦੀ ਪੁਸ਼ਟੀ ਨਹੀਂ ਕਰਦੇ ਪਰ ਖਬਰਾਂ ਨੇ, ਸੱਚਾਈ ਕਿੰਨੀ ਆ ਆਉਣ ਵਾਲੇ ਸਮੇਂ 'ਚ ਸਾਹਮਣੇ ਆ ਜਾਏਗਾ, ਕਿ ਉਹਨਾਂ ਨੇ ਇਸ ਵਾਰ ਆਪਣੀ ਕਣਕ ਜਿਹੜੀ ਆ ਉਹ ਸਟੋਰ ਕਰਨ ਵਾਸਤੇ ਵੀ ਸ਼ੈਲੋ ਦੇ ਗੋਦਾਮਾਂ ਨੂੰ ਚੁਣਿਆ। ਜੇ ਇਹ ਖਬਰਾਂ ਸਹੀ ਨੇ ਤੇ ਜਿਹੜੀ Punjab ਦੀ ਸਰਕਾਰ ਆ ਉਹਨੂੰ ਇਸ ਦੀ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਵਾਕਈ ਉਹਨਾਂ ਨੇ ਸ਼ੈਲੋ ਗੋਦਾਮਾਂ, ਜਿਹੜੇ Adani ਦੇ ਗੋਦਾਮ ਨੇ, ਉਹਨਾਂ ਦੇ ਨਾਲ ਕੋਈ ਕਣਕ ਸਟੋਰ ਕਰਨ ਦਾ ਸਮਝੌਤਾ ਕੀਤਾ ਹੈ, ਜਾਂ ਜੇ ਸਰਕਾਰੀ ਏਜੰਸੀਆਂ pungrain, markfed ਤੇ ਇਹਨਾਂ ਰਾਹੀਂ ਜੇ ਕੋਈ ਮਾਰਕੀਟ ਕਮੇਟੀਆਂ ਰਾਹੀਂ ਜੇ ਕੋਈ ਸਰਕਾਰੀ ਏਜੰਸੀਆਂ ਰਾਹੀਂ ਕਣਕ ਖਰੀਦੀ ਗਈ ਹੈ, ਜਾਂ Fci ਜਿਹੜੀ India ਦੀ ਸਭ ਤੋਂ ਵੱਡੀ ਸਰਕਾਰੀ ਏਜੰਸੀ ਆ ਫਸਲਾਂ ਖਰੀਦਣ ਦੀ, ਜੇ ਉਹਨਾਂ ਨੇ ਕੋਈ ਖਰੀਦ ਕਰਕੇ ਸ਼ੈਲੋ ਗੋਦਾਮਾਂ ਦੇ ਵਿੱਚ ਕਣਕ ਪਹੁੰਚਾਈ ਹੈ ਤੇ ਉਹਨਾਂ ਨੂੰ ਘੱਟੋ ਘੱਟ ਇਹ ਗੱਲ ਜਿਹੜੀ ਆ ਉਹ ਬਿਲਕੁਲ ਸਾਹਮਣੇ ਲਿਆਉਣੀ ਚਾਹੀਦੀ ਹੈ ਕਿ ਇੰਨੀ ਕਣਕ ਖਰੀਦ ਕੇ ਅਸੀਂ ਅਗਾਂਹ Adani ਹੁਣਾਂ ਨੂੰ ਇੰਨੀ ਕੁ ਵੇਚੀ ਆ। ਤੇ ਜੇ ਉਹਨਾਂ ਨੇ ਸਟੋਰ ਕਰਨ ਵਾਸਤੇ ਉਹਨਾਂ ਦੇ ਗੋਦਾਮ ਉੱਥੇ ਹਾਇਰ ਕੀਤੇ ਨੇ, ਕਿਰਾਏ ਤੇ ਲਏ ਨੇ, ਤੇ ਉਹ ਵੀ ਸਪਸ਼ਟ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੀਆਂ ਗੱਲਾਂ ਬਹੁਤ ਸਾਰੀਆਂ ਸ਼ੰਕਾਵਾਂ ਨੂੰ ਜਨਮ ਦਿੰਦੀਆਂ। ਜਿਵੇਂ Punjab ਦੇ ਜਿਹੜੀਆਂ ਸਰਕਾਰੀ ਏਜੰਸੀਆਂ ਨੇ ਕਣਕ ਦੀ ਖਰੀਦ ਕਰਦੀਆਂ ਜਾਂ ਝੋਨੇ ਦੀ, ਉਹ ਪ੍ਰਾਈਵੇਟ ਤੌਰ ਤੇ ਕਿਰਾਏ ਤੇ ਲੈ ਕੇ ਥਾਵਾਂ ਉਹਨਾਂ ਦੇ ਵਿੱਚ ਖੁੱਲ੍ਹੇ ਅਸਮਾਨ ਥੱਲੇ ਬਹੁਤ ਸਾਰੀ ਫਸਲ ਰੱਖੀ ਜਾਂਦੀ ਆ। ਖਬਰਾਂ ਦੇ ਮੁਤਾਬਕ ਜਿਹੜਾ ਲੱਖਾਂ ਹੀ ਕਰੇਟ ਜਿਹੜੇ ਉਹਨਾਂ ਕਣਕ ਦੀਆਂ ਬੋਰੀਆਂ ਥੱਲੇ ਲੱਕੜ ਦੇ ਰੱਖੇ ਜਾਂਦੇ ਨੇ, ਉਹਨਾਂ ਦੀ ਕਮੀ ਆ। ਔਰ ਇਹ ਵੀ ਗੱਲ ਸਾਹਮਣੇ ਆਉਂਦੀ ਕਿ ਉਹ ਕਰੇਟ ਕਈ ਵਾਰ ਸਰਕਾਰ ਵੱਲੋਂ ਕਿਰਾਏ ਤੇ ਲਏ ਜਾਂਦੇ ਨੇ 7 ਰੁਪਏ ਪਰ ਕਰੇਟ। ਇਹ ਵੀ ਸਪਸ਼ਟ ਨਹੀਂ ਹੈ ਕਿ 7 ਰੁਪਏ ਪਰ ਕਰੇਟ ਮਹੀਨੇ ਦਾ ਦਿੱਤਾ ਜਾਂਦਾ ਹੈ ਜਾਂ ਰੋਜ਼ ਦਾ ਦਿੱਤਾ ਜਾਂਦਾ ਹੈ। ਸੋ ਐਸੀਆਂ ਹੁਣ ਜਿਹੜੀ ਸਭ ਤੋਂ ਜ਼ਿਆਦਾ ਸਾਡੇ ਵਾਸਤੇ ਸੋਚਣ ਵਾਲੀ ਗੱਲ ਹੈ ਕਿ ਜੇ ਪ੍ਰਾਈਵੇਟ ਕੰਪਨੀਆਂ ਜਾਂ ਸ਼ੈਲੋ ਗੋਦਾਮ ਜਾਂ Adani ਦੇ ਗਰੁੱਪ ਜਿਹੜੇ ਨੇ, ਜੇਕਰ ਉਹ ਕਣਕ ਖਰੀਦ ਵੀ ਲੈਂਦੇ ਨੇ ਤੇ ਸਾਡੇ ਉੱਤੇ ਕੀ ਅਸਰ ਪਏਗਾ? ਸੋ ਇਹ ਬਹੁਤ ਇੱਕ ਅਹਿਮ ਪੁਆਇੰਟ ਆ ਜਿਹੜਾ ਸਾਡੇ ਸਮਝਣ ਵਾਸਤੇ ਆ। ਸੋ ਉਹਦੇ ਵਾਸਤੇ ਸਾਡੇ ਇੱਕ ਵੱਡੀ ਜਿਹੜੀ ਆ ਗੱਲ ਸਾਹਮਣੇ ਆਉਂਦੀ ਹੈ ਕਿ ਕਿਸੇ ਟਾਈਮ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਕੰਟਰੈਕਟ ਹੋਏ ਸਨ, ਉੱਥੇ ਜਿਹੜੇ ਸੇਬ ਦੇ ਜਿਹੜੇ ਵਪਾਰੀ ਨੇ ਜਾਂ ਜਿਹੜੇ ਉੱਥੇ ਜਿਹੜੇ ਸੇਬਾਂ ਦੇ ਬੂਟੇ ਨੇ, ਦਰਖਤ ਨੇ, ਜਿਨ੍ਹਾਂ ਕੋਲ ਸੇਬ ਦੀ ਫਸਲ ਪੈਦਾ ਹੁੰਦੀ ਹੈ, ਤਾਂ ਮੀਡੀਆ ਦੇ ਵਿੱਚ, ਅਖਬਾਰਾਂ 'ਚ ਬਹੁਤ ਸਾਰੀਆਂ ਖਬਰਾਂ ਸਨ ਕਿ ਉਹ ਜਿਹੜਾ ਕੰਟਰੈਕਟ ਸੀ ਉਹਨਾਂ ਨਾਲ, ਉਹ ਉਸ ਸਮੇਂ Adani ਗਰੁੱਪ ਨੇ ਕੀਤਾ, 2 ਸਾਲ ਫਸਲ ਬਹੁਤ ਵਧੀਆ ਚੁੱਕੀ ਤੇ ਤੀਸਰੇ ਸਾਲ ਉਹ ਹੱਥ ਖੜ੍ਹੇ ਹੋ ਗਏ। ਫਿਰ ਉਹਨਾਂ ਦੀ ਉਹੀ ਕਣਕ ਜਿਹੜੀ ਆ ਉਹ, ਉਹਨਾਂ ਦਾ ਜਿਹੜੀ ਉਹ ਸੇਬਾਂ ਦੀ ਫਸਲ ਸੀ, ਉਹ ਬਹੁਤ ਹੀ ਸਸਤੀ ਕੌਡੀਆਂ ਦੇ ਭਾਅ ਵਿਕੀ। ਸੋ ਇਹਦੇ ਨਾਲ ਨਾਲ ਹੀ ਜਿਹੜਾ ਸੰਸਾਰ ਪੱਧਰ ਤੇ ਅੱਜ ਜਿਹੜੀਆਂ ਕੁਛ ਵੱਡੇ ਸਮੀਕਰਨ ਬਦਲੇ ਨੇ, ਉਹਦੇ ਵੱਲ ਵੀ ਸਾਡਾ ਧਿਆਨ ਹੋਣਾ ਚਾਹੀਦਾ। ਉਹ ਸਮੀਕਰਨ ਕੀ ਆ ਕਿ ਰੂਸ ਤੇ ਯੂਕਰੇਨ, ਇਹ ਪੂਰੀ ਦੁਨੀਆ ਦਾ ਕੋਈ 65% ਅਨਾਜ ਜਿਹੜਾ ਸੀ ਉਹ ਯੂਰਪ ਨੂੰ ਸਪਲਾਈ ਕਰਦਾ ਸੀ ਤੇ ਲੜਾਈ ਕਰਨ ਤੋਂ ਬਾਅਦ ਇਹਨਾਂ ਦਾ ਬਹੁਤ ਸਾਰੀ ਸਪਲਾਈ ਜਿਹੜੀ ਆ, ਉੱਥੇ ਫਸਲ ਦੀ ਪੈਦਾਵਾਰ ਇੱਕ ਹਿਸਾਬ ਨਾਲ ਖਤਮ ਹੋ ਚੁੱਕੀ ਹੈ ਤੇ ਯੂਰਪ ਨੂੰ ਜਿਹੜੀ ਸਪਲਾਈ ਉਹ ਰੁਕ ਚੁੱਕੀ ਹੈ। ਤੋ ਉਹ ਸਪਲਾਈ ਅੱਜ ਭਾਰਤ ਰਾਹੀਂ ਜਿਹੜੀ ਆ ਉਹ ਹੋਣ ਜਾ ਰਹੀ ਹੈ। ਸਭ ਤੋਂ ਵੱਡੀ ਅਹਿਮ ਗੱਲ ਹੈ ਕਿ ਜਿਹੜੀ Punjab ਦੀ mandi ਆ, Punjab ਦਾ ਜਿਹੜਾ ਏਰੀਆ ਹੈ ਉਹ ਤਕਰੀਬਨ 250 ਕਿਲੋਮੀਟਰ ਖੇਤਰਫਲ ਇਹਦਾ ਚਾਰੇ ਪਾਸਿਆਂ ਨੂੰ ਜੇ ਸੈਂਟਰ ਤੋਂ ਲੈ ਲਈਏ ਤੇ ਉਹ ਬਣਦਾ ਹੈ। ਸੋ Punjab ਦੀ mandi ਜਿਹੜੀ ਆ ਇਹ ਬਹੁਤ ਅਹਿਮ mandi ਆ ਸਾਰਿਆਂ ਵਾਸਤੇ, ਔਰ 250 ਕਿਲੋਮੀਟਰ ਦੇ ਵਿੱਚ ਵਿੱਚ ਸਾਰੀ ਫਸਲ ਜਿਹੜੀ ਲੱਖਾਂ ਟਨ ਹੁੰਦੀ ਆ, ਉਹਨੂੰ ਖਰੀਦ ਕੇ, ਉਹਨੂੰ ਸਟੋਰ ਕੇ, ਉਹਨੂੰ ਗੱਡੀਆਂ ਦੇ ਵਿੱਚ ਭਰ ਕੇ ਤੇ ਕਿਸੇ ਵੀ ਦੂਜੀ ਥਾਂ ਤੇ, ਕਿਉਂਕਿ Punjab 'ਚ ਸੜਕਾਂ ਦਾ ਜਾਲ ਜਿਹੜਾ ਉਹ ਬਹੁਤ ਵਧੀਆ, ਔਰ ਉਹਨੂੰ ਲੈ ਕੇ ਫਿਰ ਵਰਲਡ ਲੈਵਲ ਦੀ mandi ਤੱਕ ਲੈ ਕੇ ਬਹੁਤ ਜਾਣਾ ਸੌਖਾ ਹੈ। ਔਰ ਕਿਸਾਨਾਂ ਵਾਸਤੇ ਇਹ ਬੜੀ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਸੋਚਣ ਦੀ ਗੱਲ ਹੈ ਕਿ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਅੱਜ ਸਾਡੇ Punjab ਦੇ ਵਿੱਚ ਫਸਲਾਂ ਖਰੀਦ ਰਹੀਆਂ ਨੇ, ਉਹਨਾਂ ਦੇ ਉੱਤੇ ਕਿਸਾਨਾਂ ਦਾ ਵੀ ਵਿਚਾਰ ਕਰਨਾ ਬਣਦਾ ਹੈ ਤੇ ਜਿਹੜੇ ਸਾਡੀਆਂ ਸਰਕਾਰਾਂ ਉਹਨਾਂ ਦਾ ਵੀ ਬਣਦਾ, ਜੇ ਸੁਹਿਰਦ ਨੇ ਲੋਕਾਂ ਵਾਸਤੇ ਸਰਕਾਰਾਂ ਤਾਂ, ਕਿਉਂਕਿ ਕਿਤੇ ਐਸਾ ਨਾ ਹੋ ਜਾਏ ਕਿ ਜਿਹੜੇ ਪ੍ਰਾਈਵੇਟ ਖਰੀਦਦਾਰ ਨੇ ਇਹ ਇੰਨਾ ਕੁ ਅਨਾਜ ਸਟੋਰ ਜਮ੍ਹਾਂ ਕਰ ਲੈਣ ਕਿ ਉਸ ਤੋਂ ਬਾਅਦ ਸਾਡੇ ਇਸ ਦੇਸ਼ ਦੇ ਵਿੱਚ ਅਨਾਜ ਦੀ ਜਿਹੜੀ ਆ ਉਹ ਕਿੱਲਤ ਆ ਜਾਵੇ, ਕਿਉਂਕਿ ਇਹ ਸਟੋਰ ਕਰਕੇ ਉਸ ਤੋਂ ਬਾਅਦ ਅਗਰ ਇਹ ਮਾਰਕੀਟ ਦੇ ਵਿੱਚ ਨਹੀਂ ਸੁੱਟਦੇ, India ਦੀ ਮਾਰਕੀਟ ਦੇ ਵਿੱਚ, ਤੇ ਇੱਥੇ ਬਹੁਤ ਵੱਡੀ ਭੁੱਖਮਰੀ ਫੈਲ ਸਕਦੀ, ਕਿਉਂਕਿ ਜਿਹੜਾ ਵਪਾਰੀ ਆ ਉਹਦਾ ਧਰਮ ਆ ਪੈਸਾ ਕਮਾਉਣਾ, ਉਹਨਾਂ ਆਪਣੇ ਲੋਕਾਂ ਨਾਲ ਕੋਈ ਮਤਲਬ ਨਹੀਂ। ਜਦੋਂ ਵੀ ਇਸ ਦੇਸ਼ ਦੇ ਵਿੱਚ ਕੋਈ ਕੁਦਰਤੀ ਆਫਤ ਆਈ ਆ, ਉਹ ਵੀ ਸਾਡੇ ਸਾਹਮਣੇ ਡਾਟੇ ਨੇ ਕਿ ਇਹਨਾਂ ਵਪਾਰੀਆਂ ਨੇ 20 ਰੁਪਈਏ ਵਾਲੀ ਪਾਣੀ ਦੀ ਬੋਤਲ ਜਿਹੜੀ 200-200 ਰੁਪਈਏ ਦੀ ਵੇਚੀ। ਰੱਬ ਨਾ ਕਰੇ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਖਾਸ ਇਹੋ ਜਿਹਾ ਬਣਦਾ ਜਿਸ ਤਰ੍ਹਾਂ ਇਹ ਵੱਡੀ ਪੱਧਰ ਤੇ ਅਨਾਜ ਭੰਡਾਰ ਕਰ ਲੈਂਦੇ ਨੇ, ਤੇ ਉਹ ਭੰਡਾਰ ਕਰਨ ਤੋਂ ਬਾਅਦ ਕਿਤੇ ਐਸਾ ਤਾਂ ਨਹੀਂ ਹੈ ਕਿ ਇਹ ਜਿਹੜੀ ਯੂਰਪ ਦੀ mandi ਹੈ ਜਾਂ ਜਿੱਥੇ ਲੋੜ ਆ ਇਹ ਅਨਾਜ ਉੱਥੇ ਵੇਚ ਦੇਣ ਤੇ ਜਿਹੜੇ India ਦੇ ਲੋਕ ਨੇ, Punjab ਦੇ ਲੋਕ ਨੇ, ਇਹ ਭੁੱਖਮਰੀ ਦਾ ਸ਼ਿਕਾਰ ਹੋਣ।
ਸੋ ਭਾਰਤ ਸਰਕਾਰ ਵਾਸਤੇ ਵੀ ਸੋਚਣ ਦੀ ਗੱਲ ਹੈ, ਉਂਝ ਸਰਕਾਰਾਂ ਘੱਟ ਹੀ ਸੋਚਦੀਆਂ ਨੇ। ਕਿਉਂ? ਕਿਉਂਕਿ ਅੱਜ ਕਾਰਪੋਰੇਟ ਘਰਾਣਿਆਂ ਦਾ ਤੇ ਸਰਕਾਰਾਂ ਦਾ ਆਪਸ ਦੇ ਵਿੱਚ ਨੈਕਸਸ ਬਣ ਚੁੱਕਾ ਏ। ਚੋਣਾਂ ਲੜਨ ਵਾਸਤੇ ਕਰੋੜਾਂ ਅਰਬਾਂ ਰੁਪਈਏ ਚਾਹੀਦੇ ਨੇ, ਉਹ ਆਮ ਲੋਕ ਨਹੀਂ ਦੇ ਸਕਦੇ। ਇਸ ਕਰਕੇ ਕਾਰਪੋਰੇਟ ਘਰਾਣੇ ਉਹਨਾਂ ਦੀ ਪੂਰਤੀ ਕਰਦੇ ਨੇ ਤੇ ਉਹਨਾਂ ਬਦਲੇ ਫਿਰ ਇਹਨਾਂ ਨੂੰ mandi ਦੇ ਉੱਤੇ ਕਬਜ਼ਾ ਕਰਨ ਦੀਆਂ ਮਨ ਮਰਜ਼ੀ ਦੀਆਂ ਜਿਹੜੀਆਂ ਉਹ ਸ਼ਰਤਾਂ ਤੇ ਢੰਗ ਤਰੀਕਿਆਂ ਦੀ ਇਜਾਜ਼ਤ ਦੇ ਦਿੱਤੀ ਜਾਂਦੀ ਹੈ। ਸੋ ਕਿਸਾਨਾਂ ਨੂੰ ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਭਵਿੱਖ ਜਿਹੜਾ ਉਹਦੇ ਬਾਰੇ ਬਹੁਤ ਜਿਹੜਾ ਉਹ ਅਹਿਮ ਤੌਰ ਤੇ ਸੋਚਣਾ ਪਵੇਗਾ। ਕਿਉਂ? ਕਿਉਂਕਿ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਆ। ਉਹ ਖਬਰ ਕੀ ਆ ਕਿ ਇੱਕ ਪਾਸੇ ਸਾਡੇ Punjab ਦੇ ਵਿੱਚ ਪ੍ਰਾਈਵੇਟ ਏਜੰਸੀਆਂ ਖਰੀਦ ਕਰ ਰਹੀਆਂ ਨੇ, ਅਨਾਜ ਦਾ ਭੰਡਾਰਨ ਕਰ ਰਹੀਆਂ ਨੇ, ਤੇ ਦੂਜੇ ਪਾਸੇ ਜਿਹੜਾ ਅਮਰੀਕਾ ਏ ਉਹ ਆਪਣੀਆਂ ਫਸਲਾਂ India ਦੇ ਵਿੱਚ ਵੇਚਣ ਵਾਸਤੇ ਆ ਰਿਹਾ ਹੈ ਔਰ ਕਾਰਪੋਰੇਟ ਘਰਾਣਿਆਂ ਦੇ ਨਾਲ ਉਹਨਾਂ ਦੀ ਜਿਹੜੀ ਪੂਰੀ ਤਰ੍ਹਾਂ ਉਹ ਆਪਸ ਦੇ ਵਿੱਚ ਗੱਠਜੋੜ ਬਣ ਰਿਹਾ ਹੈ। ਆਉਣ ਵਾਲੇ ਥੋੜ੍ਹੇ ਦਿਨਾਂ ਤੱਕ ਅਮਰੀਕਾ ਦਾ ਜਿਹੜਾ ਆਪਣੇ ਉੱਥੋਂ ਦਾ ਜਿਹੜਾ ਇੱਕ ਬਹੁਤ ਵੱਡਾ ਆਪਾਂ ਕਹਿ ਲਈਏ ਉਪ ਰਾਸ਼ਟਰਪਤੀ, ਉਹ India ਦੇ ਵਿੱਚ ਆ ਰਿਹਾ ਤੇ ਕੁਝ ਸਮਝੌਤੇ ਜਿਹੜੇ ਹੋਣ ਜਾ ਰਹੇ ਨੇ। ਸੋ ਉਹਨਾਂ ਸਮਝੌਤਿਆਂ ਦੇ ਵਿੱਚ ਬਹੁਤ ਕੁਝ ਜਿਹੜਾ ਉਹ ਸਾਡੇ Punjab ਦੇ ਉੱਤੇ, ਸਾਡੇ ਭਾਰਤ ਦੇ ਉੱਤੇ ਜਿਹੜਾ ਅਸਰ ਪਵੇਗਾ। ਇਸ ਤੋਂ ਪਹਿਲਾਂ ਵੀ ਅਮਰੀਕਾ ਤੋਂ ਕੁਝ ਚੀਜ਼ਾਂ ਮੰਗਵਾਈਆਂ ਜਾਂਦੀਆਂ ਸਨ, ਜਿਨ੍ਹਾਂ ਦੇ ਵਿੱਚ ਖਾਸ ਤੌਰ ਤੇ ਮੱਕੀ, ਮਕਈ ਦਾ ਤੇਲ, ਸੋਇਆਬੀਨ ਤੇ ਸੋਇਆਬੀਨ ਦਾ ਤੇਲ, ਇਸ ਕਿਸਮ ਤੇ ਉਹਨਾਂ ਦੇ ਜਿਹੜੇ ਸੁੱਕਾ ਦੁੱਧ ਤੇ ਦੁੱਧ ਤੋਂ ਬਣੇ ਹੋਏ ਕੁਝ ਹੋਰ ਪਦਾਰਥ ਜਿਹੜੇ ਸੀ ਉਹ India 'ਚ ਆਉਂਦੇ ਸੀ। ਜੇ ਇਸ ਚੀਜ਼ ਦੀ ਪੁਸ਼ਟੀ ਕਰਨੀ ਹੋਏ ਤੇ ਖਾਸ ਤੌਰ ਤੇ ਜਿਹੜੇ ਬੱਚਿਆਂ ਨੂੰ ਸੁੱਕਾ ਦੁੱਧ ਦਿੱਤਾ ਜਾਂਦਾ, ਛੋਟੇ ਬੱਚਿਆਂ ਨੂੰ, ਤਾਂ ਉਹਨਾਂ ਦੇ ਜਿਹੜੇ ਡੱਬੇ ਨੇ ਤੁਸੀਂ ਲੈ ਕੇ ਉਹਨਾਂ ਤੇ ਦੇਖ ਸਕਦੇ ਹੋ ਕਿ ਇੰਪੋਰਟ ਕਿੱਥੋਂ ਹੋਇਆ ਹੈ ਤੇ ਉਹਨਾਂ ਨੂੰ India ਦੇ ਵਿੱਚ ਸੇਲ ਕੌਣ ਕਰ ਸਕਦਾ ਹੈ। ਇਸ ਕਿਸਮ ਦੀਆਂ ਬਹੁਤ ਸਾਰੀਆਂ ਚੀਜ਼ਾਂ ਸਨ ਜਿਹੜੀਆਂ ਪਹਿਲਾਂ ਅਮਰੀਕਾ ਤੋਂ India ਆਉਂਦੀਆਂ ਸਨ ਤੇ ਉਹਨਾਂ ਉੱਤੇ ਜਿਹੜਾ ਟੈਕਸ ਸੀ, ਜਿਹੜਾ ਟੈਰਿਫ ਸੀ, ਉਹ 100% ਲਗਾਇਆ ਜਾਂਦਾ ਸੀ। ਪਰ ਹੁਣ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ ਅਮਰੀਕਾ ਨੇ ਬੜੇ ਢੰਗ ਦੇ ਨਾਲ ਜਿਹੜਾ ਸਾਡੇ ਇਸ ਦੇਸ਼ ਦੇ ਉੱਤੇ ਆਪਣਾ ਗਲਬਾ ਪਾ ਕੇ ਤਾਂ ਉਹ ਟੈਰਿਫ ਜਿਹੜਾ 10 ਤੋਂ 20% ਕਰਵਾ ਲਿਆ ਹੈ। ਪਹਿਲਾਂ 100% ਸੀ, ਹੁਣ 10 ਤੋਂ 20% ਹੋਏਗਾ। ਤਾਂ ਜਦੋਂ ਟੈਰਿਫ ਘਟੇਗਾ, ਉਹਨਾਂ ਦੀਆਂ ਜਿਹੜੀਆਂ ਕੀਮਤਾਂ ਨੇ ਚੀਜ਼ਾਂ ਦੀਆਂ, ਉਹ ਵੀ ਘਟਣਗੀਆਂ। ਉਹਦੇ ਨਾਲ ਜਿਹੜਾ ਅਮਰੀਕਾ ਦਾ ਕਬਜ਼ਾ ਏ ਅਮਰੀਕਾ ਦੇ ਜਿਹੜੇ ਪ੍ਰੋਡਕਟਾਂ ਦਾ ਕਬਜ਼ਾ ਹੈ, ਉਹ ਸਾਡੇ ਇਸ ਦੇਸ਼ ਦੇ ਉੱਤੇ ਵਧੇਗਾ। ਜਿਹੜੇ ਸਾਡੇ ਕਿਸਾਨੀ ਦੇ ਹੋਰ ਪ੍ਰੋਡਕਟ ਨੇ, ਉਹਨਾਂ ਦੀ ਸੇਲ ਘਟੇਗੀ ਤੇ ਜਿਹੜਾ ਉਹਨਾਂ ਦਾ ਹੈ ਉਹ ਮਤਲਬ ਜਿਹੜੀ ਇਹ ਸ਼ੰਕਾ ਕੀਤੀ ਜਾ ਰਹੀ ਵੀ ਉਹਨਾਂ ਦੀ ਬਹੁਤ ਜ਼ਿਆਦਾ ਵਧੇਗੀ, ਕਿਉਂਕਿ ਉਹਨਾਂ ਦੀ ਕੁਆਲਿਟੀ ਤੇ ਉਹਨਾਂ ਦਾ ਰੇਟ ਜਿਹੜਾ ਹੈ ਉਹ ਸਾਡੇ ਇੱਥੋਂ ਦੇ ਮੁਕਾਬਲੇ ਬਹੁਤ ਸਸਤਾ ਹੋਵੇਗਾ। ਇਸ ਕਰਕੇ ਸਾਡੇ ਲੋਕ ਉਹਨਾਂ ਦੀ ਖਰੀਦਦਾਰੀ ਵਾਲੇ ਪਾਸੇ ਜਾਏਗਾ। ਹਾਲਾਂਕਿ ਬਹੁਤ ਛੋਟੇ ਛੋਟੇ ਜਿਹੜੇ ਦੇਸ਼ ਨੇ, ਵੀਅਤਨਾਮ ਵਰਗੇ, ਹੋਰ ਬਹੁਤ ਸਾਰੇ, ਉਹ ਉਹਨਾਂ ਨੇ ਅਮਰੀਕਾ ਦੇ ਅੱਗੇ ਡਟ ਕੇ ਨੇ ਟੈਰਿਫ ਵਾਰ ਦੇ ਵਿੱਚ, ਤੇ ਉਹਨਾਂ ਨੇ ਅਮਰੀਕਾ ਦੇ ਜਿਹੜੇ ਪ੍ਰੋਡਕਟ ਆਉਣੇ ਨੇ ਉਹਦੇ ਉੱਤੇ ਟੈਰਿਫ ਘਟਾਉਣ ਦੀ ਗੱਲ ਨਹੀਂ ਕੀਤੀ। ਪਰ ਇਕੱਲਾ ਸਾਡਾ India ਏ ਜਿਨ੍ਹਾਂ ਨੇ ਤਕਰੀਬਨ 70-80%, 90% ਤੱਕ ਜਿਹੜਾ ਟੈਰਿਫ ਘਟਾਉਣਾ, ਜਦੋਂ ਕਿ India ਦੀਆਂ ਚੀਜ਼ਾਂ ਦੇ ਉੱਤੇ ਜਿਹੜਾ ਉੱਤੇ ਟੈਰਿਫ ਲੱਗਦਾ ਉਹ ਵਧਾ ਦਿੱਤਾ ਗਿਆ ਹੈ ਔਰ India ਚੁੱਪ ਕਰਕੇ ਉਹ ਟੈਰਿਫ ਨੂੰ ਜਿਹੜਾ ਮਨਜ਼ੂਰ ਕਰ ਲਿਆ। ਸੋ ਇਹ ਇੱਕ ਬੜੀ ਵੱਡੀ ਜਿਹੜੀ ਆ Punjab ਦੇ ਵਿੱਚ ਇੱਕ ਨਵੇਂ ਸਮੀਕਰਨ ਸਾਡੀ ਕਿਸਾਨੀ ਵਾਸਤੇ ਬਣਦੇ ਜਾ ਰਹੇ ਨੇ। ਤੋ ਮਤ ਸੋਚਣ ਕਿ ਕੇਵਲ ਕਿਸਾਨੀ ਵਾਸਤੇ ਹੀ ਆ। ਕਿਸਾਨ ਤਾਂ ਖੇਤਾਂ ਦੇ ਵਿੱਚ ਫਸਲ ਪੈਦਾ ਕਰਕੇ mandi 'ਚ ਲਿਆ ਕੇ ਵੇਚ ਕੇ ਉਹਦਾ ਕੰਮ ਨਿਪਟ ਗਿਆ, ਪਰ ਉਸ ਫਸਲ ਦਾ ਮੰਡੀਕਰਨ ਜਿਹੜਾ ਏ ਉਹ ਇੱਕ ਦੂਸਰਾ ਭਾਈਚਾਰਾ ਵੀ ਹੈ, ਜੇ ਮੈਂ ਕਹਾਂਗਾ ਤੇ ਇਹਨੂੰ ਕੱਟੜਵਾਦ ਵਾਲੇ ਪਾਸੇ ਨਾ ਕਿਤੇ ਜੋੜ ਲਿਆ ਜਾਵੇ। ਉਹ ਤਾਂ ਬਾਣੀਆ ਭਾਈਚਾਰੇ ਕੋਲ ਸਭ ਤੋਂ ਵੱਧ ਮਾਰਕੀਟ ਦੁਕਾਨਦਾਰੀ ਦੀ ਉਹਨਾਂ ਕੋਲ ਹੈ, ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋਣ ਜਾ ਰਹੇ ਨੇ। ਸੋ ਮਤ ਸੋਚਣ ਕਿ ਇਹਦੇ ਨਾਲ ਕਿਸਾਨੀ ਦਾ ਲੱਕ ਟੁੱਟੇਗਾ, ਜਿਹੜੀ ਦੁਕਾਨਦਾਰੀ ਆ ਉਹਦੇ ਉੱਤੇ ਵੀ ਬਹੁਤ ਵੱਡਾ ਅਸਰ ਪੈਣ ਜਾ ਰਿਹਾ ਹੈ। ਤਾਂ ਚਲੋ ਦੁਕਾਨਦਾਰੀ ਤਾਂ ਸੋਚ ਸਕਦੀ ਹੈ ਕਿ ਕੋਈ ਗੱਲ ਨਹੀਂ, ਆਪਾਂ ਉਹਨਾਂ ਦੇ ਪ੍ਰੋਡਕਟ ਲੈ ਕੇ ਤੇ ਆਪਾਂ ਮਾਰਜਨ ਕਮਾ ਲਵਾਂਗੇ, ਇਹ ਵੀ ਹੋ ਸਕਦਾ ਹੈ। ਪਰ ਜਿਹੜੇ ਇੱਥੋਂ ਦੇ ਪ੍ਰੋਡਕਟ ਨੇ ਉਹ ਮੰਡੀਆਂ ਦੇ ਵਿੱਚ ਫਿਰ ਦੋਹਰੀ ਮਾਰ ਜਿਹੜੀ ਪੈਣ ਜਾ ਰਹੀ ਆ। ਇੱਕ ਪਾਸੇ ਇੱਥੋਂ ਦਾ ਪ੍ਰੋਡਕਟ ਜਿਹੜੇ ਨੇ, ਇੱਥੋਂ ਦੀਆਂ ਫਸਲਾਂ mandi ਦੇ ਵਿੱਚ ਰੁਲਣਗੀਆਂ, ਉਹਨੂੰ ਇੱਥੋਂ ਦੇ ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਮਨ ਮਰਜ਼ੀ ਦੀ ਜਿਹੜੀਆਂ ਚੀਜ਼ਾਂ ਚਾਹੀਦੀਆਂ ਉਹਨੂੰ ਸਸਤੇ ਤੋਂ ਸਸਤੇ ਰੇਟਾਂ ਦੇ ਵਿੱਚ ਖਰੀਦ ਕੇ ਤੇ ਜੋ ਯੂਰਪ ਦੀਆਂ ਲੋੜਾਂ ਨੇ ਉੱਥੋਂ ਤੱਕ ਪਹੁੰਚਾਉਣਗੇ। ਭਾਵ ਕਿ ਕਾਰਪੋਰੇਟ ਤੇ ਜਿਹੜੇ ਵੱਡੇ ਘਰਾਣੇ ਨੇ ਉਹਨਾਂ ਦੇ ਦੋਹਾਂ ਹੱਥਾਂ ਵਿੱਚ ਲੱਡੂ ਹੋਣਗੇ, ਇੱਧਰੋਂ ਵੀ ਕਮਾਉਣਗੇ ਤੇ ਉੱਧਰੋਂ ਵੀ ਕਮਾਉਣਗੇ। ਸੋ ਜਿਹੜੀਆਂ ਕਿਸਾਨ ਯੂਨੀਅਨਾਂ ਸਨ, ਇਹਨਾਂ ਨੂੰ ਜਿਹੜਾ ਵਾ ਇਹਨਾਂ ਦੇ ਵਿੱਚ ਜੋ ਪਿਛਲੇ ਸਮੇਂ ਦੇ ਜਿਨ੍ਹਾਂ ਨੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰਨੀ ਸੀ, ਉਹ ਪਾਟੋ-ਧਾੜ ਬਹੁਤ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆ ਚੁੱਕੀ ਆ। ਕੁਝ ਜਿਹੜੀਆਂ ਯੂਨੀਅਨਾਂ ਨੇ ਉਹ ਸਰਕਾਰ ਵੱਲੋਂ ਪਲੋਸ ਲਈਆਂ ਗਈਆਂ ਨੇ। ਤੋ ਸਭ ਤੋਂ ਵੱਧ ਜਿਹੜੀ ਇਸ ਸਮੇਂ ਇੱਕ ਹੋਰ ਜਿਹੜਾ ਕਿਸਾਨੀ ਦੇ ਉੱਤੇ ਵੱਡੀ ਜਿਹੜੀ ਆ ਉਹ ਬਿਜਲੀ ਡਿੱਗਣ ਵਾਲੀ ਹੋਈ ਹੈ, ਕਿਉਂਕਿ ਇੱਕ ਪਾਸੇ ਫਸਲਾਂ ਰੁਲਣਗੀਆਂ ਜਾਂ ਉਹਦੇ ਸਹੀ ਰੇਟ ਨਹੀਂ ਮਿਲਣਗੇ, ਕਿਸਾਨ ਮਜਬੂਰ ਹੋਏਗਾ। ਦੂਜੇ ਪਾਸੇ ਜਿਹੜੇ ਵੱਖੋ ਵੱਖ ਕਾਨੂੰਨ ਬਣਾ ਕੇ ਜ਼ਮੀਨਾਂ ਐਕਵਾਇਰ ਕਰਨ ਦਾ ਕੰਮ ਸੀ, ਜਾਂ ਜੇ ਸਰਕਾਰ ਨੂੰ ਲੱਗਦਾ ਉਹਦਾ ਵਿਰੋਧ ਹੋਏਗਾ, ਤਾਂ ਕਿਸਾਨਾਂ ਨੂੰ ਜ਼ਮੀਨ ਦੇ ਜਿਹੜੇ ਆ ਉਹਦੇ ਆਧਾਰ ਦੇ ਉੱਤੇ ਬਹੁਤ ਵੱਡੇ ਹੁਣ ਲੋਨ ਜਾਰੀ ਹੋ ਜਾ ਰਹੇ ਨੇ, ਕਰਜ਼ੇ ਜਿਹੜੇ ਨੇ ਬਹੁਤ ਵੱਡੇ ਮਿਲਣਗੇ। ਸੋ ਅਗਰ ਉਦੋਂ ਕੋਈ ਮਾਰਜਨ ਨਹੀਂ ਆ, ਕਿਸਾਨਾਂ ਨੂੰ ਕਰਜ਼ੇ ਵੱਡੇ ਮਿਲ ਗਏ ਤਾਂ ਕਰਜ਼ਿਆਂ ਦੇ ਥੱਲਿਓਂ ਫਿਰ ਕਿਸ਼ਤਾਂ ਨਹੀਂ ਤਰਨੀਆਂ ਔਰ ਕਿਸਾਨ ਦੀ ਜ਼ਮੀਨ ਨੂੰ ਕਾਬੂ ਕਰਨ ਦੇ ਜਿਹੜੇ ਯਤਨ ਨੇ ਲੁਕਵੇਂ ਢੰਗ ਨਾਲ ਉਹ ਚੱਲ ਰਹੇ ਨੇ। ਸੋ ਇਸ ਵੇਲੇ ਬਹੁਤ ਵੱਡੇ ਜਿਹੜੇ ਨੇ ਸਾਨੂੰ ਚੈਲੰਜ ਨੇ Punjab ਦੇ ਕਿਸਾਨੀ ਨੂੰ, ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ, ਕਿਉਂਕਿ ਜੇ ਕਿਸਾਨ ਨਹੀਂ ਰਹਿੰਦਾ ਤਾਂ ਮਤ ਸੋਚੋ ਦੁਕਾਨਦਾਰ ਰਹਿਣਗੇ ਜਾਂ ਮਜ਼ਦੂਰਾਂ ਦਾ ਕੋਈ ਜੀਵਨ ਬਚੇਗਾ। ਸੋ ਸਭ ਤੋਂ ਪਹਿਲੀ ਗੱਲ ਤੇ ਜਿਹੜੀ ਇਸ ਵੇਲੇ ਸੋਚਣ ਵਾਲੀ ਆ ਕਿ ਭਾਰਤ ਦੀਆਂ ਮੰਡੀਆਂ ਦੇ ਉੱਤੇ, ਕਿਸਾਨਾਂ ਦੀਆਂ ਫਸਲਾਂ ਦੇ ਉੱਤੇ ਉਹ ਕਾਰਪੋਰੇਟ ਘਰਾਣੇ ਕਬਜ਼ਾ ਕਰਨ ਜਾ ਰਹੇ ਨੇ ਤੇ ਦੂਸਰੇ ਪਾਸੇ India ਦੀ ਮਾਰਕੀਟ ਉੱਤੇ ਅਮਰੀਕਾ ਕਬਜ਼ਾ ਕਰਨ ਜਾ ਰਿਹਾ। ਸੋ ਇਹ ਬੜੀਆਂ ਅਹਿਮ ਜਿਹੜੀਆਂ ਨੇ ਹੁਣ ਜਾਣਕਾਰੀਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜ਼ਰੂਰੀ ਸਮਝਦਾ ਸੀ, ਜਿਹਨੂੰ ਸਾਨੂੰ ਬੈਠ ਕੇ ਵਿਚਾਰਨਾ ਪਵੇਗਾ। ਸੋ ਪਹਿਲੀ ਗੱਲ ਤੇ ਜੋ ਮੇਰੇ ਮਨ ਦੇ ਵਿੱਚ ਆ ਕਿ ਜਿੰਨੇ ਵੀ ਕਿਸਾਨ ਨੇ ਉਹ ਕਰਜ਼ਾ ਲੈਣ ਤੋਂ ਗੁਰੇਜ਼ ਕਰਨ, ਜੇ ਲੋੜ ਨਹੀਂ ਹੈ ਤਾਂ ਕਰਜ਼ਾ ਬਿਲਕੁਲ ਨਾ ਲੈਣ, ਕਿਉਂਕਿ ਹੁਣ ਉਹਨਾਂ ਨੇ ਪੈਸਾ ਸੁੱਟਣਾ ਇੱਕ ਕਰਜ਼ੇ ਦੇ ਰੂਪ ਦੇ ਵਿੱਚ ਤੇ ਅਸੀਂ ਲੈ ਕੇ ਫਸ ਜਾਣਾ। ਕਰਜ਼ਾ ਉਹੋ ਹੀ ਲੈਣਾ ਫਾਇਦੇਮੰਦ ਆ ਜਿਹੜਾ ਲੈ ਕੇ ਅਸੀਂ ਕੋਈ ਵਪਾਰ ਕਰੀਏ, ਉਹਦੀ ਪੂਰੀ ਪਲੈਨਿੰਗ ਹੋਵੇ, ਵਪਾਰ ਦੇ ਵਿੱਚੋਂ ਸਾਨੂੰ ਮਾਰਜਨ ਮਿਲੇ, ਸਾਨੂੰ ਬਚਤ ਮਿਲੇ ਤੇ ਅਸੀਂ ਕਰਜ਼ਾ ਉਤਾਰ ਸਕਦੇ ਹਾਂ। ਜੇ ਅਸੀਂ ਕਰਜ਼ਾ ਨਹੀਂ ਉਤਾਰ ਸਕਦੇ ਤੇ ਹੁਣ ਕਾਨੂੰਨ ਇਹੋ ਜਿਹੇ ਬਣ ਸਕਦੇ ਆ, ਬਣ ਚੁੱਕੇ ਨੇ, ਸਾਡੀਆਂ ਅਪੀਲਾਂ ਦਲੀਲਾਂ ਅਦਾਲਤਾਂ ਵਿੱਚ ਵੀ ਕੋਈ ਨਹੀਂ ਚੱਲਣੀਆਂ। ਸੋ ਜਿਹੜੇ ਸਾਡੇ ਵਿਆਹ ਨੇ ਉਹ ਸਾਨੂੰ ਹੁਣ ਸਾਦੇ ਵਿਆਹਾਂ ਵੱਲ, ਜੋ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਵਿਆਹ ਵੀ ਆਪਾਂ ਹੁਣ ਸਾਨੂੰ ਆਪਣੇ ਸਾਦੇ ਕਰਨ ਵਾਲੇ ਪਾਸੇ ਨੂੰ ਮੁੜਨਾ ਪਵੇਗਾ। ਤੇ ਜਿਹੜੀਆਂ ਸਾਡੀਆਂ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਜਾਂ ਸਹਿਕਾਰੀ ਸਭਾਵਾਂ ਸਾਡੇ ਪਿੰਡਾਂ ਦੇ ਵਿੱਚ, ਜਿਹੜੀਆਂ ਅਸੀਂ ਆਪਣੇ ਸੁਭਾਅ ਕਰਕੇ ਜਾਂ ਆਪਾਂ ਆਪਣੀ ਹਉਮੈ ਕਰਕੇ ਉਹ ਖਤਮ ਕਰ ਲਈਆਂ, ਉਹ ਸਾਨੂੰ ਦੁਬਾਰਾ ਉਹਨਾਂ ਨੂੰ ਐਸਟੈਬਲਿਸ਼ ਕਰਨਾ ਪਏਗਾ। ਬਹੁਤ ਸਾਲ ਪਹਿਲਾਂ ਮੈਨੂੰ ਦੱਖਣ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਸਭ ਤੋਂ ਵਧੀਆ ਸਹਿਕਾਰੀ ਸਿਸਟਮ ਉਹਨਾਂ ਦਾ ਹੈ। ਉਹ ਬੜੇ ਢੰਗ ਦੇ ਨਾਲ ਉੱਥੋਂ ਦੇ ਕਿਸਾਨ, ਉਹਨਾਂ ਕੋਲ ਪੂਰਾ ਡਾਟਾ ਹੈ, ਜ਼ਮੀਨ ਕਿੰਨੀ ਹੈ, ਇਹਦੇ ਵਾਸਤੇ ਸਾਨੂੰ ਕਿੰਨਾ, ਉਹ ਸਾਂਝੇ ਟਰੈਕਟਰ ਨੇ, ਸਾਂਝੇ ਬੀਜ ਖਰੀਦਦੇ ਆ, ਸਾਂਝੇ ਫਸਲਾਂ ਵਾਹੁੰਦੇ ਆ, ਸਾਂਝਾ ਪਾਣੀ ਤੇ ਸਾਰਾ ਕੁਝ ਸਾਂਝੇ ਤੌਰ ਤੇ ਕਰਦੇ ਆ, ਫਸਲਾਂ ਦਾ ਮੰਡੀਕਰਨ ਵੀ ਸਾਂਝੇ ਤੌਰ ਤੇ ਆ। ਸੋ ਸਾਨੂੰ ਪਿੰਡ ਪੱਧਰ ਤੇ ਜਥੇਬੰਦਕ ਹੋ ਕੇ ਉਸ ਸਹਿਕਾਰੀ ਲਹਿਰ ਨੂੰ ਦੁਬਾਰਾ ਜਿਹੜਾ ਵਾ ਉਭਾਰਨਾ ਪਵੇਗਾ, ਸਾਨੂੰ ਉਹਦੇ ਨਾਲ ਜੁੜਨਾ ਪਵੇਗਾ। ਸਭ ਤੋਂ ਪਹਿਲਾਂ ਸਾਨੂੰ ਆਪਣੇ ਜਿਹੜੇ ਨੇ ਉਹ ਖਰਚੇ ਘਟਾਉਣੇ ਪੈਣਗੇ ਤੇ ਖਰਚਿਆਂ ਦੇ ਵਿੱਚ ਅਸਾਂ ਦੇਖੀਏ ਸਾਨੂੰ ਕਿੰਨੇ ਟਰੈਕਟਰ ਦੀ ਲੋੜ ਆ, ਕਿੰਨਾ ਸਰ ਸਕਦਾ, ਸਾਂਝੇ ਸੰਦ ਰੱਖੀਏ, ਕਿਉਂਕਿ ਜਿਹੜੀਆਂ ਆਉਣ ਵਾਲੀਆਂ ਨੇ ਸਾਨੂੰ Punjab ਦੇ ਵਿੱਚ ਉਹ ਬਹੁਤ ਵੱਡੀਆਂ ਹੁਣ ਸਮੱਸਿਆਵਾਂ ਪੈਦਾ ਹੋਣ ਵਾਲੀਆਂ। ਇਹ ਸਮੱਸਿਆਵਾਂ ਖੇਤੀ ਤੋਂ ਸ਼ੁਰੂ ਹੋ ਕੇ ਦੁਕਾਨਦਾਰਾਂ ਤੱਕ, ਮਜ਼ਦੂਰਾਂ ਤੱਕ ਪਹੁੰਚਣ ਵਾਲੀਆਂ। ਸੋ ਇਹ ਖਾਸ ਜਿਹੜੀਆਂ ਖਬਰਾਂ ਸਨ, ਜਿਹੜੀਆਂ ਮੈਂ ਤੁਹਾਡੇ ਨਾਲ ਆਪਣੇ ਚੈਨਲ ਰਾਹੀਂ ਸਾਂਝੀਆਂ ਕਰਨੀਆਂ ਜ਼ਰੂਰੀ ਸਮਝੀਆਂ। ਸੋ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਆਪਣੇ Punjab ਬਾਰੇ, Punjab ਦੇ ਲੋਕਾਂ ਬਾਰੇ, ਚਾਹੇ ਉਹ ਕਿਸੇ ਵੀ ਧਰਮ ਜਾਤੀ ਦੇ ਨੇ, ਉਹਨਾਂ ਦੇ ਨਾਲ Punjab ਸੰਬੰਧੀ ਵਿਚਾਰ ਪਾਵਾਂ, ਤਾਂ ਕਿ ਜਿਹੜੀਆਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਪੈ ਸਕਦੀਆਂ ਨੇ, ਉਹਨਾਂ ਮੁਸ਼ਕਲਾਂ ਨੂੰ ਅਸੀਂ ਸਮਝ ਕੇ ਅਗਾਊਂ ਉਹਨਾਂ ਦਾ ਜਿਹੜਾ ਕੋਈ ਹੱਲ ਕੱਢਣ ਦਾ ਯਤਨ ਕਰ ਸਕੀਏ। ਕਿਉਂਕਿ ਗੁਰੂ ਪਾਤਸ਼ਾਹ ਜੀ ਦਾ ਵੀ ਸਾਨੂੰ ਇਹੋ ਉਪਦੇਸ਼ ਹੈ, ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਏ। ਜੇ ਪਹਿਲਾਂ ਹੀ ਉਹਦੇ ਬਾਰੇ ਸੋਚ ਲਈਏ, ਪ੍ਰਬੰਧ ਕਰ ਲਈਏ, ਤੇ ਫਿਰ ਅਸੀਂ ਮੁਸ਼ਕਲਾਂ ਤੋਂ ਬਚ ਸਕਦੇ ਹਾਂ। ਸੋ ਇਹ ਜਿਹੜੀਆਂ ਦੋ ਵੱਡੀਆਂ ਖਬਰਾਂ ਸਨ, ਇੱਕ ਤਾਂ American ਫਸਲਾਂ Punjab 'ਚ, ਸਾਰੇ India 'ਚ ਆਉਣਗੀਆਂ, ਜਿਨ੍ਹਾਂ ਦਾ ਪ੍ਰਭਾਵ ਸਾਡੇ Punjab ਦੇ ਉੱਤੇ ਪਏਗਾ, ਇੱਥੇ ਦੇ ਫਸਲਾਂ ਤੇ mandi ਤੇ ਵੀ ਪਵੇਗਾ। ਦੂਸਰੀਆਂ ਜਿਹੜੇ ਪ੍ਰਾਈਵੇਟ ਘਰਾਣੇ ਸਾਡੀਆਂ ਫਸਲਾਂ ਉਹਨਾਂ ਤੱਕ ਜਾ ਰਹੀਆਂ ਨੇ, ਉਹ ਖਰੀਦ ਰਹੇ ਨੇ, ਉਹਦਾ Punjab ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਸਰ ਪੈ ਸਕਦਾ ਤੇ ਅਸੀਂ ਉਹਨਾਂ ਦੇ ਨਾਲ ਕਿਸ ਤਰ੍ਹਾਂ ਉਹ ਸਥਿਤੀ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ, ਇਹ ਵਿਚਾਰ ਇਕੱਠੇ ਹੋ ਕੇ ਪਿੰਡ ਲੈਵਲ ਤੇ ਜ਼ਰੂਰ ਕਰਿਓ। ਮੇਰੀ ਬੇਨਤੀ ਹੈ ਕਿ ਬੋਹੜਾਂ ਥੱਲੇ ਬਹਿ ਕੇ ਤਾਸ਼ ਨਾ ਖੇਡ ਲਿਓ, ਜੱਕੜੀਆਂ ਨਾ ਮਾਰ ਲਿਓ, ਇਹਨਾਂ ਸਮੱਸਿਆਵਾਂ ਬਾਰੇ ਜ਼ਰੂਰ ਸੋਚਿਓ। ਜਦੋਂ ਇਕੱਠੇ ਹੋ ਕੇ ਸੋਚੋਗੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਦਾ ਸਿਧਾਂਤ ਲਾਗੂ ਕਰਕੇ ਅਸੀਂ ਇਹਨਾਂ ਸਮੱਸਿਆਵਾਂ 'ਚੋਂ ਬਚ ਸਕਾਂਗੇ। ਸੋ ਅੱਜ ਦੀ ਵਿਚਾਰ ਕਿਸ ਤਰ੍ਹਾਂ ਦੀ ਲੱਗੀ, ਕੀ ਇਹ ਤੁਹਾਡੇ ਵਾਸਤੇ ਲਾਹੇਵੰਦ ਹੈ ਜਾਂ ਨਹੀਂ, ਇਸ ਸੰਬੰਧੀ ਆਪਣੇ ਵਿਚਾਰ ਕਮੈਂਟ ਰਾਹੀਂ ਜ਼ਰੂਰ ਭੇਜਣ ਦੀ ਕਿਰਪਾ ਕਰਿਓ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਕੱਲ੍ਹ ਇੱਕ ਹੋਰ Punjab ਨਾਲ, ਕਿਸਾਨੀ ਨਾਲ ਸੰਬੰਧਿਤ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ ਲਾਈਵ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।